ਭਾਜੀ, ਜ਼ਿਆਦਾ ਮੇਰੇ ਕੋਲ ਬੋਲ ਨਹੀਂ ਹੁੰਦਾ ਯਾਰ। ਮੇਰੇ ਇੱਥੇ ਨਾ ਟਾਂਕੇ ਵੀ ਲੱਗੇ ਹੋਏ ਆ।
ਸੱਟ ਜ਼ਿਆਦਾ ਲੱਗੀ ਸਿਰ ਦੇ ਵਿੱਚ?
ਇੱਧਰ ਵੀ ਲੱਗੀ ਹੈ। ਮੇਰੀ ਲੱਤ ਘੁੱਟ ਹੋਈ ਆ, ਲੱਤ ਕਿੱਦਾਂ ਘੁੱਟ ਹੋ ਗਈ ਵਿੱਚ।
ਐਕਸੀਡੈਂਟ ਕਿੱਦਾਂ ਹੋਇਆ?
ਬਸ ਭਾਜੀ, ਡਰਾਈਵਰ ਜੰਪ ਤੋਂ ਪਤਾ ਨਹੀਂ ਕਿੱਦਾਂ ਗੱਡੀ ਘੁਮਾਤੀ ਉਹਨਾਂ ਨੇ।
ਕਿਹੜੀ ਗੱਡੀ ਸੀਗੀ?
ਇੰਟਰਾ ਗੱਡੀ ਦੱਸਿਆ ਤਾਂ ਭਾਜੀ।
ਨਹੀਂ, ਜਿਹੜੀ ਗੱਡੀ ਨੇ ਵਿੱਚ ਮਾਰ ਟੱਕਰ ਮਾਰੀ ਤੁਹਾਡੀ?
ਟੱਕਰ ਨਹੀਂ ਭਾਜੀ, ਜੰਪ ਤੋਂ ਗੱਡੀ ਘ- ਘੁੰਮ ਗਈ।
ਅੱਛਾ, ਘੁੰਮ ਗਈ ਤੁਹਾਡੀ ਆਪਣੀ ਗੱਡੀ। ਤੇ ਵਿੱਚ ਕਿੰਨੇ ਜਣੇ ਸੀਗੇ?
ਵਿੱਚ ਹੋਣੇ ਆਪਾਂ ਪੰਜ ਛੇ ਸੱਤ ਜਾਣੇ ਸੀਗੇ।
ਕੋਈ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਮਾਲ ਟੁੱਟ ਗਿਆ ਭਾਜੀ ਸਾਰਾ ਹੀ। ਪੱਥਰ ਇਹ ਪੱਥਰ, ਟਾਈਲਾਂ ਸਾਰੇ ਟੁੱਟ ਗਈਆਂ।
ਅੱਛਾ, ਤਿੰਨ ਜਣੇ ਡੈਥ ਹੋ ਗਈ?
ਇਹ ਕੋਈ ਸਵੇਰੇ ਕਰੀਬ ਸਵਾ ਕੁ ਅੱਠ ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਸਾਡੇ ਡਿਊਟੀ ਤੇ ਏਐਸਆਈ ਜਸਵਿੰਦਰ ਸਿੰਘ ਮੌਜੂਦ ਸੀਗੇ ਤੇ ਇਹਦੇ ਵਿੱਚ ਛੋਟਾ ਹਾਥੀ ਸੀਗਾ ਜੋ ਕਿ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀ, ਜਿਸ ਵਿੱਚ ਪੱਥਰ, ਮਾਰਬਲ ਸੀਗਾ ਤੇ ਟਾਇਲ ਸੀ।
ਗੱਡੀ ਕੀ ਓਵਰਲੋਡ ਸੀਗੀ ਸਰ?
ਦੇਖੋ ਜੀ, ਇਹਦੇ ਬਾਰੇ ਤਾਂ ਨਹੀਂ ਕਹਿ ਸਕਦੇ ਕਿਉਂਕਿ ਅਜੇ ਤਾਂ ਸਾਰਾ ਜੋ ਵੀ ਹੈਗਾ ਖਿਲਰਿਆ ਪਿਆ ਸਮਾਨ। ਜਿੱਥੋਂ ਤੱਕ ਪਤਾ ਲੱਗ ਰਿਹਾ ਵੀ ਜਿੱਦਾਂ ਗੱਡੀ ਅਨਬੈਲੈਂਸ ਹੋਈ ਆ, ਜਿਹਦੇ ਕਾਰਨ ਇਹ ਹਾਦਸਾ ਹੋਇਆ, ਜਿਹਦੇ ਵਿੱਚ ਮੌਕੇ ਤੇ ਹੀ ਦੋ ਬੰਦਿਆਂ ਦੀ ਡੈਥ ਹੋ ਗਈ ਤੇ ਟੋਟਲ ਛੇ ਬੰਦੇ ਸੀਗੇ, ਦੋ ਦੀ ਡੈਥ ਹੋ ਗਈ ਮੌਕੇ ਤੇ ਤੇ ਤਿੰਨ ਬੰਦਿਆਂ ਨੂੰ ਸਾਡੀ ਐਸਐਸਐਫ ਟੀਮ ਨੇ ਜਾ ਕੇ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ। ਚੌਥੇ ਬੰਦੇ ਨੂੰ ਇੱਕ ਸੌ ਅੱਠ ਰਾਹੀਂ ਐਂਬੂਲੈਂਸ ਰਾਹੀਂ ਭੇਜਿਆ ਗਿਆ। ਹੁਣ ਜਦ ਕਿ ਪਤਾ ਲੱਗਾ ਇਲਾਜ ਅਧੀਨ ਇੱਕ ਬੰਦੇ ਦੀ ਹੋਰ ਡੈਥ ਹੋ ਗਈ ਹੈ। ਟੋਟਲ ਤਿੰਨ ਕੈਜੂਅਲਟੀ, ਮੰਨ ਲਓ ਤਿੰਨ ਡੈਥ ਹੋ ਗਈ ਹੈ ਤੇ ਤਿੰਨ ਇਲਾਜ ਅਧੀਨ ਹੈ, ਇਲਾਜ ਚੱਲ ਰਿਹਾ ਸਿਵਲ ਹਸਪਤਾਲ ਫਿਲੌਰ।
ਕੋਈ ਸ਼ਨਾਖਤ ਹੋਈ ਹੈ ਜੀ?
ਸ਼ਨਾਖਤ ਉਹਦੇ ਵਿੱਚ ਜੀ ਜਿਹਦੀ ਚੌਥਾ ਬੰਦਾ ਉੱਥੇ ਡੈਥ ਹੋਈ ਆ ਜੀ, ਉਹਦਾ ਨਾਂ, ਉਹ ਪੇਂਟਰ ਆ ਜੀ, ਬਿਹਾਰ ਤੋਂ ਆ। ਉਹਨਾਂ ਦੇ ਘਰਦਿਆਂ ਨਾਲ ਗੱਲ ਹੋ ਗਈ ਆ ਜਿਹੜਾ ਹੁਣ ਡੈਥ ਹੋਈ ਆ, ਉਹਨਾਂ ਦੀ ਵਾਈਫ ਨਾਲ ਗੱਲ ਹੋ ਗਈ ਹੈ।
ਕੀ ਨਾਮ ਹੈ ਜੀ?
ਹਾਂਜੀ।
ਨਾਮ ਕੀ ਹੈ ਜੀ ਜਿਹੜੀ ਡੈਥ ਹੋਈ?
ਉਹਦਾ ਨਾਂ ਪੇਂਟਰ ਹੀ ਲਿਖਿਆ ਜੀ, ਪੇਂਟਰ ਬਿਹਾਰ ਲਿਖਿਆ ਹੈ ਜੀ, ਜੋ ਜੋ ਆਪਾਂ ਨੂੰ ਉੱਥੋਂ ਪਤਾ ਲੱਗਿਆ ਹੈ।
ਓਕੇ।
ਤੇ ਉਹਦੀ ਡੈਥ ਹੋਈ, ਉਹਨਾਂ ਦੇ ਘਰਦਿਆਂ ਨਾਲ ਗੱਲ ਹੋ ਗਈ ਹੈ।
ਦੋ ਬੰਦੇ ਜਿਹੜੀ ਡੈਥ ਹੋਈ ਹੈ ਜੀ ਉਹਨਾਂ ਦੀ?
ਬਾਕੀ ਉਹਨਾਂ ਦੀ ਹਜੇ ਉਹਨਾਂ ਦੀ ਆਇਡੈਂਟੀਫਾਈ ਹਜੇ ਹੋਣੀ ਹੈ ਕਿਉਂਕਿ ਉਹਨਾਂ ਦੀ ਡੈੱਡ ਬੋਡੀਆਂ ਹੁਣੇ ਹੀ ਹਜੇ ਭੇਜੀਆਂ ਨੇ ਸਿਵਲ ਹਸਪਤਾਲ।
ਪ੍ਰਵਾਸੀ ਸੀਗੇ ਜੀ ਜਿਹਨਾਂ ਦੀ ਡੈਥ ਹੋਈ ਹੈ ਸਾਰੇ?
ਹਾਂਜੀ।
ਜਿਹੜੇ ਇੱਥੋਂ ਵੀ ਬੋਡੀਆਂ ਗਈਆਂ, ਉਹ ਵੀ ਪ੍ਰਵਾਸੀ ਲੱਗਦੇ ਸੀਗੇ?
ਪ੍ਰਵਾਸੀ ਲੱਗਦੇ ਸੀ, ਪ੍ਰਵਾਸੀ।
ਲੇਬਰ ਸੀਗੇ ਮਤਲਬ?
ਲੇਬਰ ਸੀ, ਹਾਂਜੀ।
ਕਿੱਥੋਂ ਕਿੱਥੇ ਚੱਲੇ ਸੀਗੇ?
ਇਹ ਲੁਧਿਆਣੇ ਤੋਂ ਜਲੰਧਰ ਜਾ ਰਹੇ ਸੀ।